ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਜੋ ਪੀੜਤ ਨੇ, ਉਹ ਬਹੁਤ ਜ਼ਿਆਦਾ ਦੁਖੀ ਨੇ। ਉਹਨਾਂ ਨੂੰ ਲੱਗਦਾ ਹੈ ਕਿ ਮੌਜੂਦਾ ਸਰਕਾਰ ਹੈ ਜਿਹੜੀ, ਉਹਨਾਂ ਨੂੰ ਉਮੀਦ ਸੀ ਕਿ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਉਹਨਾਂ ਦਾ ਸਹਿਯੋਗ ਕਰੇਗੀ, ਪਰ ਇਹ ਸਰਕਾਰ ਨੇ ਪੀੜਤਾਂ ਤੋਂ ਅੱਖਾਂ ਫੇਰ ਲਈਆਂ ਨੇ। ਜਾਂ ਇੱਕ ਇਹ ਵੀ ਮਸਲਾ ਵਾਰ-ਵਾਰ ਸਾਹਮਣੇ ਆਉਂਦਾ ਹੈ ਕਿ ਜਿਨ੍ਹਾਂ ਨੇ ਇਨਸਾਫ ਵਾਸਤੇ ਸ਼ਿਕਾਇਤਾਂ ਕੀਤੀਆਂ ਹੁੰਦੀਆਂ ਨੇ ਜਾਂ ਕੁਝ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਚੰਗਾ ਸਿਸਟਮ ਹੋਵੇ, ਮਾੜੇ ਸਿਸਟਮ ਅਤੇ ਮਾੜੇ ਸਿਸਟਮ ਨੂੰ ਚਲਾਉਣ ਵਾਲੇ ਬੰਦਿਆਂ ਖਿਲਾਫ ਉਹਨਾਂ ਨੇ ਸ਼ਿਕਾਇਤਾਂ ਕੀਤੀਆਂ ਹੁੰਦੀਆਂ ਨੇ, ਉਹਨਾਂ ਸ਼ਿਕਾਇਤਾਂ ਦਾ ਨਿਪਟਾਰਾ ਪੁਲਿਸ ਸਮੇਂ ਸਿਰ ਨਹੀਂ ਕਰਦੀ। ਸੋ ਮੇਰੇ ਨਾਲ ਨੇ ਪੰਜਾਬ ਪੁਲਿਸ ਦੇ ਸਾਬਕਾ ਜੋ ਮੁਲਾਜ਼ਮ ਨੇ ਰਣਜੀਤ ਸਿੰਘ ਖੰਨੇ ਤੋਂ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੇ ਕੁਝ ਸ਼ਿਕਾਇਤਾਂ ਕੀਤੀਆਂ ਸੀ ਕਿ ਗਲਤ ਨੌਕਰੀਆਂ ਕਿਵੇਂ ਲਈਆਂ ਨੇ, ਗਲਤ ਸਰਟੀਫਿਕੇਟ ਕਿਹੜੇ ਲੋਕ ਬਣਾਉਂਦੇ ਨੇ, ਉਸ ਗੱਲ ਨੂੰ ਲੈ ਕੇ ਕਾਫੀ ਕੁਛ ਇਹਨਾਂ ਕੋਲ ਅੰਕੜੇ ਨੇ, ਗੱਲ ਕਰਾਂਗੇ। ਰਣਜੀਤ ਸਿੰਘ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਧੰਨਵਾਦ ਜੀ ਜਿਨ੍ਹਾਂ ਨੇ ਮੈਨੂੰ ਮੈਨੂੰ ਓਬਲਾਈਜ ਕੀਤਾ।
ਠੀਕ ਹੈ, ਪਹਿਲਾ ਸਵਾਲ ਇਹ ਬਣਦਾ ਕਿ ਮੇਨ ਤੁਸੀਂ ਸ਼ਿਕਾਇਤ ਕੀ ਕੀਤੀ ਸੀ, ਕਿ ਕਿਹੜੇ ਬੰਦੇ ਖਿਲਾਫ ਕੀਤੀ ਹੋਈ ਹੈ ਜਿਹਨੂੰ ਤੁਹਾਨੂੰ ਲੱਗਦਾ ਕਿ ਸਰਕਾਰ ਨੇ ਉਸ ਪਾਸੇ ਧਿਆਨ ਨਹੀਂ ਦਿੱਤਾ?
ਮੈਂ ਸ਼ਿਕਾਇਤ ਕੀਤੀ ਸੀ ਜੀ ਪੁਨੀਤ ਜੱਗੀ ਡੀਏ ਲੁਧਿਆਣੇ ਦੇ ਖਿਲਾਫ। ਉਸ ਬੰਦੇ ਨੇ ਜੀ ਇੱਕ ਕੇਸ ਦੇ ਵਿੱਚ ਜਿਹੜਾ ਕ੍ਰਿਮੀਨਲ ਕੇਸ ਬਣਦਾ ਸੀ, ਪੈਸੇ ਲੈ ਕੇ, ਰਿਸ਼ਵਤ ਲੈ ਕੇ ਦੂਸਰੀ ਪਾਰਟੀ ਤੋਂ ਉਸ ਨੂੰ ਸਿਵਲ ਕੇਸ ਕਹਿ ਕੇ ਸਾਰ ਦਿੱਤਾ। ਫਿਰ ਮੈਂ ਡਾਇਰੈਕਟਰ ਸਾਹਿਬ ਕੋਲ ਆਇਆ, ਡਾਇਰੈਕਟਰ ਸਾਹਿਬ ਨੂੰ ਮੈਂ ਅਰਜ਼ੀ ਦਿੱਤੀ।
ਡਾਇਰੈਕਟਰ ਕਿਹੜੇ ਮਹਿਕਮੇ ਦੇ?
ਡਾਇਰੈਕਟਰ ਆਪਣੇ ਲਿਟੀਗੇਸ਼ਨ ਐਂਡ ਆਪਣੇ ਲਿਟੀਗੇਸ਼ਨ ਡਿਪਾਰਟਮੈਂਟ ਦਾ, ਇਹ ਸਾਹਮਣੇ ਦਫ਼ਤਰ ਹੈ ਜੀ ਉਹਨਾਂ ਦਾ।
ਓਕੇ।
ਤੇ ਫਿਰ ਮੈਂ ਉਹਨੂੰ ਸ਼ਿਕਾਇਤ ਕੀਤੀ ਜੀ। ਸ਼ਿਕਾਇਤ ਦੇ ਵਿੱਚ ਕੋਈ ਗੱਲਬਾਤ ਨਹੀਂ ਬਣੀ ਹੈਗੀ ਅਜੇ ਤੱਕ, ਪਰ ਉਹ ਸ਼ਿਕਾਇਤ ਦੇ ਵਿੱਚ ਇਹ ਸੀ ਵੀ ਜਿਹੜਾ ਪੁਨੀਤ ਜੱਗੀ ਸੀ, ਇਹਦਾ ਫਾਦਰ ਆ ਜਿਹੜਾ ਨਰੇਸ਼ ਜੱਗੀ ਆ, ਨਰੇਸ਼ ਜੱਗੀ ਸਨ ਆਫ ਹਰਬੰਸ ਲਾਲ, ਇਹ ਬੰਦੇ ਦੇ ਖਿਲਾਫ ਬਹੁਤ ਜ਼ਿਆਦਾ ਜਾਅਲੀ ਸਰਟੀਫਿਕੇਟ ਬਣਾ ਕੇ ਸਰਕਾਰੀ ਨੌਕਰੀਆਂ ਦਿਵਾਉਣ ਦਾ ਦੋਸ਼ ਸੀ। ਮੈਂ ਉਸ ਕੇਸ ਦੇ ਵਿੱਚ ਦੌਰਾਨੇ ਸਰਵਿਸ ਇਨਵੈਸਟੀਗੇਸ਼ਨ ਕੀਤੀ ਸੀ। ਮੈਨੂੰ ਇਹ ਪੁਨੀਤ ਜੱਗੀ ਕਹਿੰਦਾ ਸੀ ਵੀ ਇਹ ਕੇਸ ਦੇ ਨੂੰ ਇਸ ਤਰ੍ਹਾਂ ਹੀ ਖੁਰਦ-ਬੁਰਦ ਕਰ, ਪਰ ਮੈਂ ਇਹ ਗੱਲ ਨਹੀਂ ਮੰਨੀ। ਉਸ ਨੇ ਰੰਜਿਸ਼ ਮੇਰੇ ਨਾਲ ਬਹੁਤ ਰੱਖੀ। ਉਸ ਬੰਦੇ ਨੂੰ ਮੈਂ ਪੂਰੀ ਐਂਡ ਤੱਕ ਲੈ ਗਿਆ, ਉਸ ਨੂੰ ਸਜ਼ਾ ਦਵਾਈ ਤੇ ਸਜ਼ਾ ਤੇ ਜੁਰਮਾਨਾ ਦੋਨੋਂ ਹੋਏ। ਜਿਹੜੇ ਦੇ ਘਰ ਦੇ ਵਿੱਚ ਇੱਕ ਨਹੀਂ, ਦੋ ਨਹੀਂ, 10 ਨਹੀਂ, 20 ਨਹੀਂ, ਬੜੀ ਅਮਾਊਂਟ ਦੇ ਵਿੱਚ ਸਰਟੀਫਿਕੇਟ ਨਜਾਇਜ਼ ਜਾਅਲੀ ਬਣਦੇ ਰਹੇ ਨੇ, ਉਸ ਬੰਦੇ ਦੀ ਮੈਨੂੰ ਪੂਰੀ ਡਾਊਟ ਹੈ ਵੀ ਪੁਨੀਤ ਜੱਗੀ ਦਾ ਵੀ ਕੋਈ ਨਾ ਕੋਈ ਸਰਟੀਫਿਕੇਟ।
ਨਹੀਂ, ਡਾਊਟ ਬੇਸ ਤੇ ਆਪਾਂ ਸ਼ਿਕਾਇਤ ਨਹੀਂ ਕਰ ਸਕਦੇ ਜਿੰਨਾ ਤੱਕ ਤੁਹਾਡੇ ਕੋਲ ਪ੍ਰੂਫ ਨਾ ਹੋਣ। ਕੋਈ ਪ੍ਰੂਫ, ਕੋਈ ਕਾਗਜ਼ਾਤ ਤੁਹਾਡੇ ਕੋਲ ਹੈਗੇ ਨੇ ਜਿਹਦੇ ਬੇਸ ਤੇ ਸ਼ਿਕਾਇਤ ਕੀਤੀ?
FIR ਮੇਰੇ ਕੋਲ ਹੈ ਜੀ।
ਨਹੀਂ, ਉਹ ਤਾਂ ਪਿਓ ਦੀ ਆ, ਉਹਦੇ ਮੁੰਡੇ ਦੀ ਤਾਂ ਹੈ ਨਹੀਂ।
100 ਉਹਦੇ ਮੁੰਡਾ ਟਰੈਵਲ ਏਜੰਟ ਦਾ ਕੰਮ ਕਰਦਾ ਰਿਹਾ ਜੀ, ਲੋਕਾਂ ਨੂੰ ਠੱਗਦਾ ਰਿਹਾ, ਉਹ ਵੀ ਮੈਂ ਕੰਪਲੇਂਟਾਂ ਦੀ ਡੀਲ ਕੀਤੀਆਂ ਨਹੀਂ।
ਅੱਛਾ ਜੀ।
ਹਾਂਜੀ, ਜਿਹੜਾ ਬੰਦਾ ਟਰੈਵਲ ਏਜੰਟ ਚੋਂ ਲੋਕਾਂ ਨੂੰ ਬਾਹਰ ਭੇਜਣ ਦਾ ਝਾਂਸਾ ਦੇ ਕੇ ਪੈਸੇ ਲੈਂਦਾ ਰਿਹਾ, ਤੇ ਉਹਨਾਂ ਦੇ ਮੈਂ ਨਾਂ ਵੀ ਦੱਸ ਸਕਦਾ ਜਿਨ੍ਹਾਂ ਤੋਂ ਪੈਸੇ ਲੈਣੇ ਨੇ, ਔਰ ਮੈਂ ਵਾਪਸ ਕਰਾਏ ਨੇ।
ਉਸ ਕੇ ਨਹੀਂ, ਵਾਪਸ ਤਾਂ ਕਰਾਏ ਨੇ। ਉਦੋਂ ਕੋਈ ਸ਼ਿਕਾਇਤਾਂ ਹੋਈਆਂ ਸੀ ਉਹ ਜੋ ਟਰੈਵਲ ਏਜੰਸੀ ਵਾਲੇ ਪੈਸੇ ਖਾਦੇ, ਉਸ ਕੇਸ 'ਚ ਕੁਛ ਹੋਇਆ ਉਹਨੂੰ ਫਿਰ?
ਹਾਂਜੀ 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 ਹਾਂਜੀ। ਇਹਨੂੰ ਕੇਸ ਨਹੀਂ ਦਰਜ ਹੋਏ ਸੀ, ਉਹ ਅਗਲੇ ਕਹਿੰਦੇ ਪੈਸੇ ਲਓ ਜੀ, ਆਪਣਾ ਰਾਜੀਨਾਮਾ ਕਰੋ, ਆਹ ਹੁੰਦਾ ਹੁੰਦਾ ਰਿਹਾ।
ਨਹੀਂ, ਪਰ ਆਪਾਂ ਡਾਊਟ ਬੇਸ ਤੇ ਆਪਾਂ ਨਹੀਂ ਖੈਰ ਸ਼ਿਕਾਇਤ ਕਰ ਸਕਦੇ।
ਨਹੀਂ, ਡਾਊਟ ਨਹੀਂ ਮੈਂ ਕਰ ਰਿਹਾ।
ਤੁਸੀਂ ਆਪਾਂ ਇਹ ਜੋ ਡਾਊਟ ਵਾਲੀ ਗੱਲ ਰਹਿਣ ਦਿਓ, ਉਹਦੇ ਪਿਓ ਵਾਲੀ ਗੱਲ ਦੱਸ ਦਿਓ, ਕਦੋਂ ਸੀ, ਕੀ ਸੀ, ਕਿੱਥੇ ਪਰਚਾ ਦਰਜ ਹੋਇਆ?
ਉਹਦੇ ਪਿਓ ਦੇ ਉੱਤੇ 171 ਨੰਬਰ ਪਰਚਾ ਦਰਜ ਹੈ ਥਾਣਾ ਸਿਟੀ ਖੰਨਾ। ਉਸ ਦੇ ਵਿੱਚ ਉਸ ਨੂੰ 1 ਸਾਲ ਦੀ ਸਜ਼ਾ ਤੇ 2000 ਰੁਪਏ ਜੁਰਮਾਨਾ ਹੋਇਆ। ਉਹ ਵੀ ਤਾਂ ਹੋਇਆ ਘੱਟ ਕਿਉਂਕਿ ਅਫਸਰਾਂ ਨੇ ਰਲ ਮਿਲ ਕੇ ਇਹਦੇ ਜ਼ਿਆਦੇ ਸਰਟੀਫਿਕੇਟ ਸੀ ਜਿਹੜੇ ਉਹ ਖੁਰਦ-ਬੁਰਦ ਕਰਾਤੇ ਸੀ।
ਤੇ ਕਿਹੜੇ ਸੰਨ ਦੀ ਗੱਲ ਹੈ ਇਹ?
ਇਹ 2000 ਦੀ।
2000 ਦੀ ਗੱਲ ਹੈ।
ਹਾਂਜੀ
ਤੇ 2000 'ਚ ਤੁਸੀਂ ਉੱਥੇ ਖੰਨੇ ਡਿਊਟੀ ਕਰਦੇ ਸੀ?
ਹਾਂ, ਮੈਂ ਡਿਊਟੀ ਦੌਰਾਨ ਡਿਊਟੀ ਮਤਲਬ ਮੈਂ ਆਪ ਇਨਵੈਸਟੀਗੇਸ਼ਨ ਕੀਤੀ ਹੈ ਉਹਦੀ।
ਓਕੇ। ਤੇ ਫਿਰ ਮੋਹਿਤ ਨਾਲ ਤੁਹਾਡੀ ਕੀ ਇਹੋ ਜਿਹੀ ਹੈਗੀ ਆ ਰੰਜਿਸ਼ ਕਿ ਚਾਹੁੰਦੇ ਹੋ ਕਿ ਇਹਦੀ ਵੀ ਇਨਵੈਸਟੀਗੇਸ਼ਨ ਹੋਵੇ?
ਮੇਰੀ ਕੋਈ ਰੰਜਿਸ਼ ਨਹੀਂ, ਮੈਂ ਤਾਂ ਐਜ ਏ EMPLOYEES ਕੀਤੀ ਸੀ, ਪਰ ਹੁਣ ਉਹਨੇ ਰੰਜਿਸ਼ ਬਣਾਈ ਆ ਕਿਉਂਕਿ ਆ ਨਹੀਂ, ਮੇਰੇ ਖਿਲਾਫ ਨਹੀਂ, ਮੇਰੀ ਇੱਕ ਐਪਲੀਕੇਸ਼ਨ ਸੀ, ਉਹਦੇ 'ਚ ਮੇਰੇ ਕੋਲ ਪਾਵਰ ਆਫ ਅਟਾਰਨੀ ਆ।
ਉਹਨੇ ਤੁਹਾਡੇ ਖਿਲਾਫ ਕੋਈ ਕਾਰਵਾਈ ਕੀਤੀ? ਅੱਛਾ ਜੀ।
ਉਹ ਜ਼ਮੀਨ ਦਾ ਰੌਲਾ, ਜ਼ਮੀਨ ਦੇ ਰੌਲੇ ਦੇ ਵਿੱਚ ਆਹ ਰਜਿਸਟਰੀਆਂ ਹੋਈਆਂ ਹੋਈਆਂ ਨੇ।
ਓਕੇ। ਹੂੰ
ਰਜਿਸਟਰੀ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਜੇ ਮੈਂ ਝੂਠਾ ਕਹਾਂ, ਜੇ ਮੈਂ ਕੋਈ ਗੱਲ ਝੂਠੀ ਲਿਖਾਂ ਤਾਂ ਮੈਨੂੰ 7 ਸਾਲ ਦੀ ਸਜ਼ਾ ਤੇ ਜੁਰਮਾਨਾ ਜਾਂ ਦੋਵੇਂ ਹੋ ਜਾਣਾ।
ਹੂੰ ਕਿਹਨੇ ਲਿਖਿਆ ਇਹ?
ਰਜਿਸਟ੍ਰੇਸ਼ਨ ਆ ਵਿੱਚ ਹੀ ਲਿਖਿਆ ਹੈ।
ਨਾ ਕਿਹੜੀ, ਤੁਹਾਡੇ ਵਾਲੀ 'ਚ?
ਨਹੀਂ, ਹਾਂ, ਸਾਡੇ ਕੇਸ 'ਚ ਇਹ 3 ਰਜਿਸਟਰੀਆਂ ਹੋਈਆਂ ਨੇ।
ਓਕੇ ਓਕੇ। ਹੂੰ
ਮੈਂ ਤਿੰਨਾਂ ਦੀ ਇਨਵੈਸਟੀਗੇਸ਼ਨ ਵਾਸਤੇ ਅਰਜ਼ੀ ਦਿੱਤੀ। SHO ਨੇ DA ਦੀ ਰਾਏ ਮੰਗ ਲਈ।
ਹੂੰ
ਮੈਨੂੰ ਕਹਿੰਦਾ ਵੀ ਕੋਈ ਨਾ ਮੈਂ ਦੇ ਦੂੰ ਆਪੇ ਰਾਏ।
ਅੱਛਾ
ਉਹ ਰਾਏ ਦੇਣ ਕਿਹੜੀ ਦੇਣੀ ਸੀ, ਇਹਨੂੰ ਕ੍ਰਿਮੀਨਲ ਕੇਸ ਬਣਦਾ, ਇਹਨੇ ਸਿਵਲ ਕੇਸ ਬਣਾ ਕੇ ਭੇਜਤਾ।
ਅੱਛਾ।
ਉਹਦੇ ਗੁਆਂਢੀ ਨੇ ਜਿਹੜੇ ਜਿਨ੍ਹਾਂ ਨੇ ਖਰੀਦੀ ਹੈ ਜ਼ਮੀਨ।
ਇੱਥੇ ਗੜਬੜ ਕੀ ਹੈ ਸਾਰੇ ਮਾਮਲੇ 'ਚ?
ਇਸ ਮਾਮਲੇ ਦੇ ਵਿੱਚ 420 200 120 ਵੀ ਰਜਿਸਟ੍ਰੇਸ਼ਨ ਐਕਟ ਨੰਬਰ 1908 ਦੀ ਧਾਰਾ 82 ਦੇ ਮੁਤਾਬਕ 7 ਸਾਲ ਦੀ ਸਜ਼ਾ ਹੋਣੀ ਚਾਹੀਦੀ ਹੈ ਮੁਲਜ਼ਮਾਂ ਨੂੰ।
ਅੱਛਾ, ਇਹ ਇੱਥੇ ਗੜਬੜ ਕੀ ਕੀਤੀ ਸੀ ਉਹ ਬੰਦਿਆਂ ਨੇ?
ਉਹ ਬੰਦਿਆਂ ਨੇ ਇਹ ਗੱਲ ਕੀਤੀ ਸੀ, ਕੇਸ ਚੱਲਦਾ ਸੀ, ਉਹਨਾਂ ਨੇ ਕਿਹਾ ਵੀ ਸਾਡਾ ਕੇਸ ਨਹੀਂ ਕੋਈ ਚੱਲਦਾ।
ਅੱਛਾ, ਝੂਠ ਮਾਰਿਆ।
ਆਹ ਦੇਖੋ, ਆਹ ਕੇਸ ਦੀ ਨਕਲ ਕਾਪੀ ਮੈਂ ਪੇਸ਼ ਕਰ ਦਿੰਦਾ, ਆਹ ਕਾਨੂੰਨੀ ਰਾਏ ਦਿੱਤੀ ਆ ਉਹਨੇ।
ਇਹਦੇ ਵਿੱਚ ਤੁਹਾਡੀ ਕੀ ਭੂਮਿਕਾ ਹੈ ਸਾਰੇ ਕੇਸ 'ਚ ਜ਼ਮੀਨ ਵਾਲੇ 'ਚ?
ਹੈਂ, ਮੇਰੀ ਮੇਰੇ ਹੀ ਹੈ, ਮੇਰੀ ਆਪਣੀ ਪਾਵਰ ਆਫ ਅਟਾਰਨੀ ਮੇਰੇ ਕੋਲ ਆ, ਮੈਂ ਹੀ ਜ਼ਿੰਮੇਵਾਰ ਹਾਂ।
ਅੱਛਾ ਜੀ, ਓਕੇ।
ਹਾਂ
ਉਹ ਬੰਦੇ ਫਿਰ ਜਿਹੜੀ ਪਾਵਰ ਆਫ ਅਟਾਰਨੀ ਤੁਹਾਡੇ ਕੋਲ ਸੀ, ਉਹ ਬੰਦੇ ਉਸ ਜ਼ਮੀਨ ਵੇਚ ਗਏ, ਉਸ ਜ਼ਮੀਨ ਨੂੰ।
ਹਾਂਜੀ, ਪਾਵਰ ਆਫ ਅਟਾਰਨੀ ਮੇਰੇ ਕੋਲ ਸੀ, ਜ਼ਮੀਨ ਵਿਰੋਧੀ ਧਿਰ ਵੇਚ ਗਈ ਕਿਉਂਕਿ ਉਹਨਾਂ ਦੇ ਨਾਂ ਸੀ ਜ਼ਮੀਨ, ਬੰਡਵਾਰੇ ਦਾ ਰੌਲਾ, ਜ਼ਮੀਨ ਵੰਡਣ ਦਾ ਰੌਲਾ, ਕੇਸ ਚੱਲ।
ਓਕੇ। ਅੱਛਾ ਜੀ। ਤੁਹਾਨੂੰ ਇਹ ਜਦੋਂ ਇਹਨੇ ਰਾਏ ਸਹੀ ਨਹੀਂ ਦਿੱਤੀ, ਉਹਦੇ ਬਾਰੇ ਤੁਸੀਂ ਉੱਪਰ ਤੱਕ ਇਹਦੀ ਸ਼ਿਕਾਇਤ ਕੀਤੀ ਕਿ ਡੀਏ ਲੀਗਲ ਨੇ ਰਾਏ ਗਲਤ ਦੇ ਦਿੱਤੀ?
ਹਾਂਜੀ, ਮੁੱਖ ਮੰਤਰੀ ਤੱਕ ਵੀ ਚਿੱਠੀਆਂ ਪਾਈਆਂ ਨੇ।
ਅੱਛਾ, ਅੱਛਾ, ਕੋਰਟ ਦੇ ਵਿੱਚ?
ਕੋਰਟ ਦੇ ਵਿੱਚ ਤਾਂ ਇਹ ਜਾਣਾ ਕੇਸ ਸੀ, ਕੋਰਟ ਦੇ ਕੰਪਲੇਂਟ ਕੇਸ ਲਾਇਆ।
ਤੁਹਾਨੂੰ ਇਹ ਲੱਗਦਾ ਸੀ ਕਿ ਹੇਰਾਫੇਰੀ ਦਾ ਬਣਦਾ ਕੇਸ, ਗਲਤ ਕਾਗਜ਼ਾਂ ਦੇ ਆਧਾਰ ਤੇ ਰਜਿਸਟਰੀ ਕੀਤੀ ਤੇ ਝੂਠ ਬੋਲਿਆ ਵੀ ਪਰਚਾ ਦਰਜ ਹੋਣਾ ਚਾਹੀਦਾ।
ਹਾਂਜੀ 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 ਹਾਂਜੀ
120 ਵੀ ਲੱਗੇ ਤੇ ਨਾਲ ਜੋ 420 ਵੀ ਲੱਗੇ।
ਹਾਂਜੀ ਹਾਂਜੀ।
ਹੋਰ ਕਿਹੜੇ ਕਿਹੜੇ ਧਾਰਾਵਾਂ ਲੱਗਣ?
ਹੋਰ ਐਕਟ 1908 ਦੀ ਸੈਕਸ਼ਨ 82।
ਤੁਹਾਨੂੰ ਲੱਗਦਾ ਵੀ ਆਪਣੇ ਆਪਣੇ ਗੁਆਂਢੀ ਨੂੰ ਬਚਾਉਣ ਦੇ ਮਾਰੇ ਨੇ ਕੁਛ ਕੀਤਾ?
ਹਾਂ, ਸਾਰੇ ਗੁਆਂਢੀ ਉਹਦੇ ਗੁਆਂਢ 'ਚ ਰਹਿੰਦੇ ਨੇ ਥੋੜ੍ਹੇ।
ਤੇ ਜਿਹੜੀਆਂ ਸ਼ਿਕਾਇਤਾਂ ਤੁਸੀਂ ਕੀਤੀਆਂ ਨੇ ਸਰਕਾਰੀ ਦਰਬਾਰੇ, ਸੀਐਮ ਕੋਲ, ਡੀਜੀਪੀ ਕੋਲ, ਕਦੋਂ ਦੀਆਂ ਕੀਤੀਆਂ ਹੋਈਆਂ?
ਇਹ ਸਰ ਸ਼ਿਕਾਇਤ ਜਿਹੜੀਆਂ ਦਿੱਤੀਆਂ ਨੇ ਉਹ ਹੁਣ ਵੀ ਚੱਲਦੀਆਂ ਨੇ, ਪਰ ਇਹ ਜਿਹੜੀ ਸ਼ਿਕਾਇਤ ਦੀ ਇਨਵੈਸਟੀਗੇਸ਼ਨ ਹੋਈ ਸੀ, ਇਹ ਹੋਈ ਸੀ ਜੀ 29/11/2023 ਨੂੰ।
ਓਕੇ, ਇਹ 'ਚ ਕੀ ਰਿਜ਼ਲਟ ਆਇਆ ਫਿਰ?
ਹਾਂਜੀ। ਇਹ 'ਚ ਰਿਜ਼ਲਟ ਆਇਆ ਜੀ, ਉਹ ਕਹਿੰਦੇ ਫਾਈਲ ਕਰ ਦਿਓ, ਫਾਈਲ ਕਰਤੀ, ਖਤਮ ਕਰਤੀ ਕੰਪਲੇਂਟ ਹੀ।
ਅੱਛਾ, ਜਾਣੀ ਪੂਰਾ ਇੱਕ ਮਾਫੀਆ ਮਿਲਿਆ ਹੋਇਆ ਜਾਣੀ ਮੁਲਜ਼ਮਾਂ ਨੂੰ ਬਚਾਉਣ ਦਾ।
ਬਿਲਕੁਲ ਪੱਕਾ ਮਾਫੀਆ, ਹਾਂ ਬਿਲਕੁਲ ਪੱਕਾ ਮਾਫੀਆ ਜੀ।
ਫਿਰ ਇਹਦੇ ਅਗੇਂਸਟ ਤੁਸੀਂ ਕੁਛ ਕੀਤਾ ਹੋਵੇ?
ਡਾਇਰੈਕਟਰ ਸਾਹਿਬ ਦੇ ਅਰਜੀ ਦਿੱਤੀ ਹੈ ਜੀ, ਇਹ ਵੀ ਬੈਠੇ ਨੇ, ਦੱਬੀ ਬੈਠੇ ਨੇ ਜੀ।
ਕਿੰਨਾ ਚਿਰ ਹੋ ਗਿਆ ਅਰਜ਼ੀ ਦਿੱਤੀ ਨੂੰ?
ਅਰਜੀ ਦਿੱਤੀ ਨੂੰ ਵੀ ਇਹ ਮੇਰਾ ਖਿਆਲ ਹੈ ਜੀ 3-4 ਮਹੀਨੇ ਹੋ ਗਏ।
ਓਕੇ, ਤੁਸੀਂ ਤਾਂ ਪੁਲਿਸ ਮਹਿਕਮੇ 'ਚ ਰਹੇ ਹੋ, ਪੀੜਤ ਬਹੁਤ ਸਾਰੇ ਨੇ, ਕੱਲ੍ਹ ਵੀ ਉਰੇ ਵੱਡਾ ਇਕੱਠ ਹੋਇਆ।
ਹਾਂਜੀ।
ਜੇਕਰ ਇਨਸਾਫ ਨਾ ਮਿਲੇ, ਬੰਦਾ ਕੋਰਟ ਦੇ ਵਿੱਚ ਜਾਂਦਾ, ਕੋਰਟ ਤੋਂ ਵੀ ਕਈ ਵਾਰ ਕਾਗਜ਼ ਨਹੀਂ ਲੱਗਦੇ, ਕਈ ਵਿਚਾਰੇ ਗਰੀਬ, ਜਿਵੇਂ ਕੱਲ੍ਹ ਜਨਾਨੀ ਆਈ ਸੀ, ਵਕੀਲ ਨਹੀਂ ਕਰ ਸਕਦੀ, ਉਹ ਕਹਿੰਦੀ ਮੇਰਾ ਵਕੀਲ ਢਿੱਲਾ, ਵਕੀਲ ਬਦਲਣੇ ਔਖੇ ਆ। ਫਿਰ ਬੰਦਾ ਜਾਵੇ ਤਾਂ ਕਿੱਥੇ ਜਾਵੇ? ਕਿਉਂਕਿ ਪੁਲਿਸ 'ਚ ਰਹੇ ਹੋ, ਪੀੜਤਾਂ ਨੂੰ ਤੁਸੀਂ ਤੁਹਾਡਾ ਲਗਾਓ ਰਿਹਾ।
ਦਰਅਸਲ ਇਹ ਹੈ ਜੀ, ਸਾਡੇ ਸਰਕਾਰ ਆ ਜਿਹੜੀ, ਇਹੀ ਮਤਲਬ ਸਿਸਟਮ ਗਲਤ ਹੋਇਆ ਹੋਇਆ। ਚਾਹੀਦਾ ਤਾਂ ਇਹ ਹੈ ਸਰਕਾਰ ਨੂੰ ਵਕੀਲ ਕਰਕੇ ਦੇਣਾ ਚਾਹੀਦਾ ਗਰੀਬ ਆਦਮੀ ਨੂੰ, ਤਾਂ ਹੀ ਇਨਸਾਫ ਮਿਲੂਗਾ।
ਖੁਦ ਨਹੀਂ, ਨਾਲੇ ਕਾਨੂੰਨੀ ਸੇਵਾ ਅਥਾਰਟੀ ਹੈ ਤਾਂ ਹੈਗੀ ਆ,
ਜਾਂ ਜਿਹੜਾ ਅਫਸਰ ਆ ਜਿਹੜਾ, ਉਹ ਕਾਨੂੰਨੀ ਦਿੰਦੇ ਨਹੀਂ ਨਾ ਜੀ, ਗੱਲਾਂ ਹੀ ਨੇ।
ਕਹਿਣ ਦੀਆਂ ਗੱਲਾਂ ਨੇ। ਅੱਛਾ ਜੀ।
ਜਿਹੜਾ ਹੁਣ ਅਫਸਰ ਹੈ, ਹੁਣ ਜਿਵੇਂ ਡਾਇਰੈਕਟਰ ਕੋਲੇ ਅਰਜੀ ਗਈ ਹੋਈ ਹੈ ਮੇਰੀ, ਡਾਇਰੈਕਟਰ ਅਰਜੀ ਦੱਬੀ ਬੈਠਾ, ਤੇ ਉਹ ਜੇ ਡਾਇਰੈਕਟਰ ਲੇਟ ਕਰਦਾ ਤਾਂ ਉਹਦੇ ਖਿਲਾਫ ਵੀ ਐਕਸ਼ਨ ਹੋਵੇ।
ਪਰ ਇੱਕ ਵਾਰੀ ਪਹਿਲਾਂ ਜਦੋਂ ਅਕਾਲੀਆਂ ਦੀ ਸਰਕਾਰ ਸੀ, ਰਾਈਟ ਟੂ ਸਰਵਿਸ ਐਕਟ ਆਇਆ ਸੀ ਕਿ ਫਲਾਣੇ ਟੇਬਲ 'ਤੇ 10 ਦਿਨ, ਫਲਾਣੇ ਟੇਬਲ 'ਤੇ 5 ਦਿਨ ਅਰਜ਼ੀ ਰਹਿ ਨਹੀਂ ਸਕਦੀ, ਉਹ ਫਿਰ ਹਵਾ ਹਵਾਈ ਹੋ ਗਿਆ ਸਾਰਾ।
ਹਾਂਜੀ ਹਾਂਜੀ। ਸਾਰਾ ਕੁਛ ਹਵਾ ਤੇ ਹੀ ਹੈ, ਗੱਲਾਂ ਬਹੁਤ ਨੇ ਜੀ। ਐਂ ਤਾਂ ਹੁਣ ਭਗਵੰਤ ਮਾਨ ਵੀ ਤਾਂ ਚੁਟਕਲੇ ਸੁਣਾਈ ਜਾਂਦਾ ਰੋਜ਼, ਕੁਛ ਨਾ ਕੁਛ ਕਹਿ ਜਾਂਦਾ।
ਹੁਣ ਤਾਂ ਕਹਿੰਦੇ ਪਿੰਡਾਂ 'ਚ ਜਾ ਕੇ ਅਸੀਂ ਮਸਲੇ ਹੱਲ ਕਰਦੇ ਹਾਂ, ਲੋਕਾਂ ਦੀਆਂ ਰਜਿਸਟਰੀਆਂ ਕਰਦੇ ਹਾਂ, ਇੰਤਕਾਲ ਕਰਦੇ ਹਾਂ।
ਸਿਰਫ ਜੀ ਆਹ ਵੋਟਾਂ ਤੱਕ ਕੰਮ ਆ, ਕੋਈ ਗੱਲਬਾਤ ਨਹੀਂ ਹੈਗੀ ਫੀਲਡ ਦੇ ਵਿੱਚ।
ਓਕੇ, ਤੇ ਤੁਹਾਨੂੰ ਲੱਗਦਾ ਕਿ ਜੇ
ਮੈਂ ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ ਆ ਭਗਵੰਤ ਮਾਨ ਤੋਂ ਪਹਿਲਾਂ ਦਾ।
ਅੱਛਾ,
ਮੈਂ ਸਾਰਾ ਕੁਝ ਦੇਖ ਲਿਆ, ਕੁਛ ਨਹੀਂ ਹੈਗਾ, ਸਿਰਫ ਬਕਵਾਸਬਾਜ਼ੀ ਹੈ।
ਤੇ ਕਦੋਂ ਛੱਡਤੀ ਪਾਰਟੀ ਫਿਰ ਤੁਸੀਂ ਇਹ?
ਪਾਰਟੀ ਹੁਣ ਛੱਡੀ ਹੋਈ ਹੋਇਆ ਬਸ, ਆਹ ਹੁਣ ਜਾਂਦੀ ਨਹੀਂ ਹੈਗੇ, ਕਿਉਂ ਜਾਈਏ ਹੁਣ।
ਅੱਛਾ, ਜਦੋਂ ਤੁਹਾਨੂੰ ਨਹੀਂ ਇਨਸਾਫ ਮਿਲਿਆ ਫਾਊਂਡਰ ਮੈਂਬਰ ਨੂੰ, ਕਿਹਨੂੰ ਮਿਲੇਗਾ?
ਬੈਂਸ ਹੋਰਾਂ ਦੇ ਵੇਲੇ ਦੇ ਤੁਸੀਂ, ਹਰਜੋਤ ਬੈਂਸ ਹੋਰੀ ਇਕੱਠੇ ਸੀ ਜਦ?
ਹਰਜੋਤ ਬੈਂਸ ਹੋਣਾ ਤੋਂ, ਹਰਜੋਤ ਬੈਂਸ ਤਾਂ ਜਦੋਂ ਊਈਂ ਹੁੰਦਾ ਸੀ ਬੱਚੂ ਜਿਹਾ।
ਹਾਂ, ਛੋਟੇਪੁਰ ਹੋਰਾਂ ਨਾਲ ਸੀਗੇ ਤੁਸੀਂ?
ਹਾਂ, ਸੁੱਚਾ ਸਿੰਘ ਛੋਟੇਪੁਰ ਦੇ ਟਾਈਮ ਤਾਂ ਅਸੀਂ ਮਤਲਬ ਸਟੇਜ ਤੇ ਬੈਠਦੇ ਰਹੇ ਹਾਂ।
ਐਕਟਿਵ ਸੀਗੇ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਰਾਈਟ ਟੂ ਸਰਵਿਸ ਐਕਟ ਹੈ, ਉਹਦੇ ਵਿੱਚ ਜਾਨ ਪਾਈ ਜਾਵੇ, ਉਵੇਂ ਦਾ ਲਾਗੂ ਸਿਸਟਮ ਹੋਣਾ ਚਾਹੀਦਾ ਕਿ ਘੱਟੋ ਘੱਟ ਜਵਾਬਦੇਹੀ ਹੋਵੇ ਹਰ ਬੰਦੇ ਦੀ। ਜਿਹੜਾ ਬੰਦਾ ਫਾਈਲਾਂ ਨਹੀਂ ਕੱਢਦਾ, ਅਰਜ਼ੀ ਤੇ ਸੁਣਵਾਈ ਨਹੀਂ ਕਰਦਾ, ਠੀਕ ਹੈ, ਨਹੀਂ ਤੁਹਾਨੂੰ ਲੱਗਦੀ ਅਰਜ਼ੀ, ਤੁਸੀਂ ਡਿਸਪੋਜ਼ ਆਫ ਕਰੋ, ਕਹੋ ਵੀ ਇਹ ਠੀਕ ਨਹੀਂ, ਕਿਸੇ ਪਾਸੇ ਤਾਂ ਜਾਵੇ ਬੰਦਾ, ਉੱਪਰ ਸ਼ਿਕਾਇਤ ਕਰ ਸਕੇ। ਤੁਹਾਨੂੰ ਲੱਗਦਾ ਸਿਸਟਮ ਦੇ ਵਿੱਚ ਵੱਡੇ ਖੋਟ ਨੇ?
ਬਿਲਕੁਲ ਖੋਟ ਨੇ। ਹਰ ਟੇਬਲ ਦੇ ਉੱਤੇ ਪੈਂਡੈਂਸੀ ਦਾ ਹਰ ਹਫਤੇ, ਪੈਂਡਿੰਗ ਕਾਗਜ਼ਾਂ ਦਾ ਹਰ ਹਫਤੇ ਵੇਰਵਾ ਲੈਣਾ ਚਾਹੀਦਾ। ਜਿਹੜੇ ਅਫਸਰ ਕੋਲ ਜ਼ਿਆਦਾ ਪੈਂਡੈਂਸੀ ਪਈ ਹੈ, ਉਹਨੂੰ ਸਸਪੈਂਡ ਕਰ ਦੇਣਾ ਚਾਹੀਦਾ।
ਹੁਣ ਤੁਸੀਂ ਇੱਕ ਤੁਹਾਡੇ ਮਹਿਕਮੇ ਨਾਲ ਸੰਬੰਧਿਤ ਹੈ ਸਵਾਲ, ਪੁਰਾਣੇ ਮਹਿਕਮੇ ਨਾਲ। ਅਕਸਰ ਲੋਕ ਕਹਿੰਦੇ ਨੇ ਫਲਾਣਾ ਪੈਸੇ ਖਾ ਗਿਆ ਪੁਲਿਸ ਵਾਲਾ, ਫਲਾਣਾ ਪੈਸੇ ਖਾ ਗਿਆ, ਇਨਸਾਫ ਨਹੀਂ ਮਿਲਿਆ, ਜਾਂ ਇੱਕ ਧਾਰਨਾ ਬਣ ਗਈ ਕਿ ਯਾਰ ਝੂਠੀ FIR ਜਿੰਨੀਆਂ ਮਰਜ਼ੀ ਕਰਾ ਲਓ, ਸੱਚੀ FIR ਦਰਜ ਕਰਾਉਣ ਦੇ ਬੰਦੇ ਦੀ ਘੀਸੀ ਹੋ ਜਾਂਦੀ ਆ। ਇਹ ਵਾਕਈ ਇਹਦੇ ਵਿੱਚ ਦਮ ਹੈ ਗੱਲ 'ਚ?
ਬਿਲਕੁਲ ਬਿਲਕੁਲ ਸਹੀ ਹੈ, ਕਿਉਂਕਿ ਜਿਹੜੇ ਬੰਦੇ ਨੇ ਝੂਠੀ FIR ਦਰਜ ਕਰਾਉਣੀ ਹੈ, ਉਹ ਬੰਦੇ ਪੈਸੇ ਦੇ ਦੇਣੇ ਨੇ।
ਉਹਨੂੰ ਪੈਸੇ ਦੇਣੇ,
ਜਿਹੜੇ ਬੰਦੇ ਨੇ ਸੱਚੀ FIR ਦਰਜ ਕਰਾਉਣੀ ਹੈ, ਉਹਨੇ ਹੁਣ ਪੈਸਾ ਨਹੀਂ ਦੇਣਾ। ਹੁਣ ਆਹੀ ਆ, ਆਹ ਹੁਣ ਦੂਜੇ ਬੰਦੇ ਮਾਫ ਕਰਾ ਗਏ, ਉਹਨਾਂ ਨੇ ਪੈਸੇ ਖਰਚੇ, ਮੇਰੇ ਕੋਲ ਓਨੇ ਪੈਸੇ ਹੈ ਨਹੀਂ। ਹੁਣ 2 ਲੱਖ ਰੁਪਈਆ ਦੇ ਕੇ ਸੁਣਿਆ ਤਾਂ ਲੋਕਾਂ ਨੂੰ ਮੈਂ ਮਤਲਬ ਕਿਆ ਫਾ ਮੈਂ ਮੇਰੇ ਸਾਹਮਣੇ ਨਹੀਂ ਦਿੱਤੇ। ਉਹ ਕਹਿੰਦੇ 2 ਲੱਖ ਰੁਪਈਆ ਲੱਗ ਗਿਆ। ਹੁਣ ਉਹ ਲੱਗਿਆ ਜਾਂ ਨਾ ਲੱਗਿਆ ਤਾਂ ਮੈਨੂੰ ਪਤਾ ਨਹੀਂ, ਪਰ ਮੇਰਾ ਕੁਛ ਨਹੀਂ ਲੱਗਿਆ, ਇਸ ਕਰਕੇ ਮੇਰਾ ਕੰਮ ਨਹੀਂ ਹੋਇਆ, ਕਾਨੂੰਨ ਦੇ ਦਾਇਰੇ 'ਚ ਨਹੀਂ ਹੋਇਆ।
ਤੇ
ਹੁਣ ਜਿਹੜਾ ਐਕਟ ਆ ਬਣਿਆ, ਸਰਕਾਰ ਨੇ ਐਕਟ ਬਣਾਇਆ, ਉਹ ਲਾਗੂ ਕਰਨ ਵਾਸਤੇ ਬਣਾਇਆ ਨਾ, ਜੋ ਲਾਗੂ ਹੀ ਨਹੀਂ ਕਰਨਾ ਬਸ ਠੀਕ ਆ।
ਬਿਲਕੁਲ। ਤੇ ਪਹਿਲਾਂ ਅਕਾਲੀ ਸਰਕਾਰ ਵੇਲੇ ਕਹਿੰਦੇ ਸੀ ਰਾਜ ਨਹੀਂ ਸੇਵਾ, ਫਿਰ ਹੁਣ ਇਹ ਸਰਕਾਰ ਕਹਿੰਦੀ ਹੈ ਸਰਕਾਰ ਆਪਕੇ ਦੁਆਰ। ਇਹ ਫਿਰ ਕਹਿਣ ਦੀਆਂ ਗੱਲਾਂ ਨੇ?
ਬਿਲਕੁਲ ਗੱਲਾਂ ਨੇ ਜੀ, ਕਿਸੇ ਨੂੰ ਕੋਈ ਮਤਲਬ ਨਹੀਂ, ਮਸਲਾ ਨਹੀਂ, ਕੋਈ ਮਸਲਾ ਹੱਲ ਨਹੀਂ ਹੁੰਦਾ। ਸਾਰੇ ਅਫਸਰ ਆਪਣੇ ਏਸੀ ਦਫ਼ਤਰਾਂ 'ਚ ਬੈਠੇ ਨੇ। ਜਿੰਨੇ ਅਫਸਰਸ਼ਾਹੀ ਨੇ ਹੁਣ ਲੁੱਟ ਮਚਾਈ ਹੈ, ਉਨੀ ਪਹਿਲਾਂ ਕਦੇ ਵੀ ਨਹੀਂ ਮਚੀ।
ਅੱਛਾ, ਇਹਦਾ ਹੱਲ ਕੀ ਹੈ ਫਿਰ?
ਹਾਂ, ਹੱਲ ਜੀ ਇਹ ਹੈ, ਛੋਟੇ ਅਫਸਰ ਲਾਉਣ। ਛੋਟੇ ਅਫਸਰ ਨੇ ਜਿਹੜੇ ਬਸ ਘੱਟ ਪੈਸੇ ਲੈ ਕੇ ਮਤਲਬ ਕੰਮ ਕਰ ਦਿੰਦੇ ਨੇ। ਜਿਹੜੇ ਵੱਡੇ ਅਫਸਰ ਨੇ, ਜਿਹੜਾ ਕੰਮ ਅਕਾਲੀ ਸਰਕਾਰ ਦੇ ਟਾਈਮ 'ਚ 50 ਰੁਪਈਆਂ 'ਚ ਹੁੰਦਾ ਸੀ, ASI ਕਰਿਆ ਹੁੰਦਾ ਸੀ, 100 'ਚ ਹੋ ਜਾਂਦਾ ਸੀ, ਉਹ ਅੱਜ 50,000 'ਚ ਹੁੰਦਾ, ਕਿਉਂਕਿ DSP ਤੋਂ ਹੇਠਾਂ ਕੋਈ ਕਰ ਨਹੀਂ ਸਕਦਾ। DSP ਨੂੰ ਮਿਲਣਾ ਪਹਿਲਾਂ ਰੀਡਰਾਂ ਨੂੰ ਮਿਲੋ, ਫਿਰ ਉਹਦੇ ਅਰਦਲੀ ਨੂੰ ਮਿਲੋ, ਫਿਰ ਜਾ ਕੇ ਮਤਲਬ ਬਸ ਇਹੀ ਗੱਲ ਹੈ ਜੀ।
ਐਂ ਤਹਿਸੀਲਾਂ ਦੇ ਵਿੱਚ ਹੈ। ਫਿਰ ਤਾਂ ਲੋਕ ਦੁਖੀ ਰਹਿਣਗੇ ਫਿਰ।
ਉਹ ਦੁਖੀ ਹੈਗੇ ਨਹੀਂ ਦੁਖੀ। ਹੁਣ ਅੱਜ ਤੁਸੀਂ ਦੇਖ ਲਿਓ ਇਲੈਕਸ਼ਨ ਦੇ ਵਿੱਚ, ਤੁਸੀਂ ਮੈਨੂੰ ਨਹੀਂ ਲੱਗਦਾ ਵੀ ਇਹ ਤਾਂ ਭਗਵੰਤ ਮਾਨ ਤਾਂ ਕਹੀ ਜਾਂਦਾ ਮੈਂ 13 ਦੀਆਂ 13 ਸੀਟਾਂ 'ਚ, ਤੂੰ ਮੈਨੂੰ ਲੱਗਦਾ 3 ਵੀ ਨਹੀਂ ਆਉਣੀਆਂ।
ਉਹ ਤਾਂ ਚਲੋ ਖੈਰ ਹਜੇ ਹਵਾ ਜੀ ਬਣੀ ਨਹੀਂ, ਮੁਕਾਬਲਾ ਕੀ ਹੋ ਗਿਆ ਬਾਅਦ ਦੀ ਗੱਲ ਹੈ।
ਉਹ ਬਣ ਜੂ ਜੀ। ਹਾਂਜੀ।
ਤੇ ਪਰ ਸਿਸਟਮ ਤੋਂ ਤੁਸੀਂ ਕਾਫੀ ਦੁਖੀ ਹੋ। ਤੇ ਨੌਕਰੀ ਦੌਰਾਨ ਤੁਸੀਂ ਤੁਹਾਡਾ ਵੀ ਵਾਹ ਕੇਸਾਂ ਨਾਲ ਪੈਂਦਾ ਸੀ, ਤੁਸੀਂ ਗਰੀਬ ਗੁਰਬੇ ਦੇ ਰੱਖਦੇ ਸੀ ਧਿਆਨ ਜਾਂ ਜੈਨੂਅਨ ਬੰਦੇ ਦਾ, ਸਹੀ ਬੰਦੇ ਦਾ?
ਮੈਨੂੰ ਪਤਾ ਨਹੀਂ ਮੈਂ ਧਿਆਨ ਰੱਖਦਾ ਸੀ ਜਾਂ ਨਹੀਂ, ਪਰ ਮੈਂ ਜਿਹੜੇ ਵੀ ਪਿੰਡ ਜਾਂਦਾ ਮੈਨੂੰ ਹੁਣ ਵੀ ਚਾਹ ਮਿਲਦੀ ਆ।
ਅੱਛਾ।
ਹਾਂ, ਕਈ ਬੰਦਿਆਂ ਨੇ ਮੈਨੂੰ ਕਿਹਾ ਜਿਹੜੇ ਮਤਲਬ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਸੀਗੇ, ਕਹਿੰਦੇ ਜੀ ਸਾਨੂੰ ਪਤਾ ਨਹੀਂ ਕਿਉਂ ਤੁਹਾਨੂੰ ਹਰੇਕ ਬੰਦਾ ਪੁੱਛਦਾ। ਇਹ ਹੁਣ ਮੈਨੂੰ ਨਹੀਂ ਪਤਾ।
ਲੱਗਦਾ ਕਿ ਜਿਹੜਾ ਬੰਦਾ ਸਹੀ ਕੰਮ ਕਰਦਾ ਉਹਦੀ ਕਦਰ ਹੈ ਫਿਰ ਵੀ।
ਹੈਗੀ ਹੈ, ਹੈਗੀ ਹੈ ਜੀ।
ਠੀਕ ਹੈ, ਧੰਨਵਾਦ। ਹੋਰ ਕੁਝ ਕਹਿਣਾ ਚਾਹੋਗੇ? ਠੀਕ ਹੈ।
ਮਿਹਰਬਾਨੀ।
ਸੋ ਇਹ ਸੀ ਰਣਜੀਤ ਸਿੰਘ, ਜਿਨ੍ਹਾਂ ਨੇ ਕਾਫੀ ਹਿਰਦੇਵੇਦਕ ਗੱਲਾਂ ਕੀਤੀਆਂ, ਦਿਲੋਂ ਗੱਲਾਂ ਕੀਤੀਆਂ ਕਿ ਇਸ ਸਿਸਟਮ ਦੇ ਵਿੱਚ ਕਿੰਨਾ ਖੋਟ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਹਨਾਂ ਨੇ ਇੱਕ ਨਹੋਰਾ ਮਾਰਿਆ ਕਿ ਕਹਿਣ ਦੀਆਂ ਗੱਲਾਂ ਨੇ, ਨਾਟਕਬਾਜ਼ੀ ਛੱਡ ਕੇ ਸਹੀ ਕੰਮ ਕਰਨੇ ਸ਼ੁਰੂ ਕਰੋ, ਜੇਕਰ ਦੁਬਾਰੇ ਫਿਰ ਸੁਪਨੇ ਦੇਖਣੇ ਆ ਸੱਤਾ ਵਿੱਚ ਆਉਣ ਦੇ। ਸੋ ਦੇਖਦੇ ਹਾਂ ਜੋ ਪੀੜਤ ਨੇ, ਪੀੜਤ ਧਿਰ ਪਹੁੰਚੀ ਹੋਈ ਹੈ। ਕੱਲ੍ਹ ਵੀ ਚੰਡੀਗੜ੍ਹ ਦੇ ਵਿੱਚ ਕਾਫੀ ਪ੍ਰੋਟੈਸਟ ਹੋਏ ਨੇ ਤੇ ਅੱਜ ਵੀ ਇਹਨਾਂ ਨੇ ਕਾਫੀ ਗੱਲਾਂ ਕੀਤੀਆਂ ਨੇ। ਦੇਖਦੇ ਹਾਂ ਇਸ ਪਾਸੇ ਸਰਕਾਰ ਦਾ ਧਿਆਨ ਕਦੋਂ ਜਾਵੇਗਾ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।